ਅੱਜ ਹੁਸ਼ਿਆਰਪੁਰ ਦੇ ਵਿੱਚ ਹੁਸ਼ਿਆਰਪੁਰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਵਾਰੀ ਦੇ ਮੇਲੇ ਤੋਂ ਪਾਈ ਦੇਣਾ ਪੱਲਾਲੇਮੀ ਹੁਸ਼ਿਆਰਪੁਰ ਦੀਆਂ ਸਮੂਹ ਸਿੱਖ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਅਤੇ ਹੋਰ ਵੀ ਜਿਹੜੇ ਆ ਮਨੁੱਖੀ ਹੱਕਾਂ ਦੀਆਂ ਗੱਲ ਕਰਦੀਆਂ ਜਥੇਬੰਦੀਆਂ ਉਹ ਸਾਰੀਆਂ ਨੇ ਰਲ ਕੇ ਅੱਜ ਹੁਸ਼ਿਆਰਪੁਰ ਦੇ ਵਿੱਚ ਪ੍ਰੋਟੈਸਟ ਕੀਤਾ ਇਹ ਪ੍ਰੋਟੈਸਟ ਦਾ ਕਾਰਨ ਇਹ ਬਣਿਆ ਕਿ ਪਿਛਲੇ ਦਿਨਾਂ ਚ हिमाचल ਦੇ ਵਿੱਚ ਜਿਹੜੀਆਂ ਸਾਡੀਆਂ ਸਿੱਖ ਸੰਗਤਾਂ ਸਿੱਖ ਨੌਜਵਾਨ ਜਿਹੜੇ ਆ ਉਹ ਹਿਮਾਚਲ ਦੇ ਵਿੱਚ ਜਿਹੜੇ ਗੁਰੂ ਘਰ ਆ ਇਤਿਹਾਸਕ ਗੁਰਦੁਆਰਾਵਾਂ ਉਹਨਾਂ ਦੇ ਦਰਸ਼ਨਾਂ ਦੇ ਲਈ ਸੰਗਤਾਂ ਜਾ ਰਹੀਆਂ ਸੀ ਤੇ ਉੱਥੇ ਕੁਝ ਸ਼ਰਾਰਤੀ ਅੰਸਰ ਇੱਕ ਗੁੰਡਾ ਅੰਸਰ ਸ਼ਰਾਰਤੀ ਅੰਸਰ ਅਮਨਸੂਦ ਤੇ ਉਹਦੇ ਚੇਲਿਆਂ ਵੱਲੋਂ ਤੇ ਹੋਰ ਵੀ ਕਈ ਜਿਹੜੇ ਸ਼ਰਾਰਤੀ ਅੰਸਰ ਸੀ ਉਹਨਾਂ ਵੱਲੋਂ ਸਾਡੇ ਪੰਜਾਬ ਦੀਆਂ ਸਿੱਖ ਸੰਗਤਾਂ ਦੇ ਨਾਲ ਪੰਜਾਬ ਦੇ ਨੌਜਵਾਨਾਂ ਦੇ ਨਾਲ ਉਹਨਾਂ ਦੇ ਜਿਹੜੇ ਵਹੀਕਲ ਸੀਗੇ ਉਹਨਾਂ ਦੇ ਮੋਟਰਸਾਈਕਲ ਗੱਡੀਆਂ ਸੀਗੀਆਂ ਉਹਨਾਂ ਦੇ ਉੱਤੇ ਖਾਲਸਾਈ ਨਿਸ਼ਾਨ ਸਾਹਿਬ ਲੱਗੇ ਹੋਏ ਸੀਗੇ ਤੇ ਸਾਡੀ ਕੌਮ ਦੇ ਮਹਾਨ ਨਾਇਕ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਵਾਲੇ ਝੰਡੇ ਵੀ ਲੱਗੇ ਹੋਏ ਸੀਗੇ ਦਾ ਉਥੇ ਹਿਮਾਚਲ ਦੇ ਵਿੱਚ ਸ਼ਰਾਰਤੀ ਅੰਸਰਾਂ ਨੇ ਉਹ ਨੌਜਵਾਨਾਂ ਨਾਲ ਬਦਸਲੂਕੀ ਵੀ ਕੀਤੀ ਤੇ ਸਾਡੇ ਖਾਲਸਾਈ ਨਿਸ਼ਾਨਾਂ ਦਾ ਸੰਤ ਜਰਨੈਲ ਸਿੰਘ ਭਿੰਡਰਾਵਾਲਿਆਂ ਦੇ ਜਿਹੜੇ ਨਿਸ਼ਾਨ ਦੇ ਝੰਡੇ ਸੀਗੇ ਉਹਨਾਂ ਦਾ ਵੀ અપਮਾਨ ਕੀਤਾ ਪਰ ਉਹ ਦੇਖੋ ਤੁਸੀਂ ਜਿਹੜੇ ਸ਼ਰਾਰਤੀ ਅੰਸਰ ਆ ਕਿਉਂਕਿ ਇਹ ਇੱਕ ਵਾਰ ਦੀ ਘਟਨਾ ਨਹੀਂ ਹੈਗੀ ਪਿਛਲੇ ਕਾਫੀ ਸਾਲਾਂ ਤੋਂ ਇਹ ਕੁਝ ਹੁੰਦਾ ਜਦੋਂ ਵੀ ਹੋਲਾ ਮੱਲਾ ਆਉਂਦਾ ਜਾਂ ਕੋਈ ਸਾਡੇ ਸੇਖਾਂ ਦੇ ਜਾਂ ਪੰਜਾਬੀਆਂ ਦੇ ਇਤਿਹਾਸਕ ਜਿਹੜੇ ਗੁਰੂ ਧਾਮਾਂ ਨੂੰ ਸੰਗਤਾਂ ਇੱਥੋਂ ਜਾਂਦੀਆਂ ਤੇ ਹਿਮਾਚਲ ਦੇ ਵਿੱਚ ਆਏ ਦਿਨ ਘਟਨਾਵਾਂ ਹੁੰਦੀਆਂ ਕਦੀ ਜਿਹੜੇ ਪੰਜਾਬ ਦੇ ਡਰਾਈਵਰ ਆ ਉਹ ਕੁੱਟੇ ਜਾਂਦੇ ਆ ਕਦੀ ਜਿਹੜਾ ਪੰਜਾਬ ਤੋਂ ਜਿਹੜੀਆਂ ਸੰਗਤਾਂ ਜਾਂਦੀਆਂ ਸਾਡੀਆਂ ਬੀਬੀਆਂ ਜਾਂਦੀਆਂ ਉੱਥੇ ਔਰਤਾਂ ਜਾਂਦੀਆਂ ਉਹਨਾਂ ਨਾਲ ਵੀ ਬੱਤਸਲੂਕੀ ਕੀਤੀ ਜਾਂਦੀ ਆ ਸੋ ਇਹ ਜਿਹੜਾ ਵਾ ਅਸੀਂ ਸਮਝਦੇ ਹਾਂ ਇੱਕ ਬਹੁਤ ਵੱਡੀ ਸਾਜ਼ਿਸ਼ਤ ਹੋ ਰਿਆ ਇਹਦੇ ਵਿੱਚ ਹਿਮਾਚਲ ਦੀ ਜਿਹੜੀ ਗਵਰਨਮੈਂਟ ਆ ਉਹ ਵੀ ਪੂਰੀ ਤਰ੍ਹਾਂ ਇਨਵੋਲ ਆ ਕਿਉਂਕਿ ਤੁਸੀਂ ਦੇਖੋ ਜਿਸ ਬੰਦੇ ਨੇ ਇੱਕ ਬੰਦੇ ਨੇ ਅਮਨ ਸੂਦ ਨੇ ਉਹ ਸ਼ਰਾارتی ਬੰਦਾ ਸੀਗਾ ਜਦੋਂ ਉਹਨੇ ਨਿਸ਼ਾਨਾ ਦਾ ਅਪਮਾਨ ਕੀਤਾ ਤੇ ਹਿਮਾਚਲ ਦੀ ਗਵਰਨਮੈਂਟ ਵੱਲੋਂ ਵੀ ਉਹਦੇ ਉੱਤੇ ਪਰਚਾ ਦਰਜ ਕਰਨ ਦੀ ਬਜਾਏ ਉਹਨੂੰ ਜੇਲ੍ਹ 'ਚ ਸਿੱਟਣ ਦੀ ਬਜਾਏ ਉਲਟ ਉਹਨੂੰ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਆ ਤੇ ਹਿਮਾਚਲ ਦੀ ਜਿਹੜੀ ਵਿਧਾਨ ਸਭਾ ਉਹਦੇ ਵਿੱਚ ਜਿਹੜੇ ਹਿਮਾਚਲ ਦੇ ਮੰਤਰੀ ਆ ਉਹ ਦੋਸ਼ੀਆਂ ਨੂੰ ਜਿਹੜੇ ਆਪਣੇ ਹਿਮਾ ਮਾਹੌਲ ਖਰਾਬ ਕਰ ਰਹੇ ਆ ਇਹ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਪੂਰੇ ਹਿਮਾਚਲ ਦੇ ਵਿੱਚ ਔਰ ਉੱਥੇ ਦੀ ਗਵਰਨਮੈਂਟ ਦਾ ਜਿਹੜਾ ਮંત્રી ਸੀਗਾ ਉਹਨੇ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਆਵੇਂ ਪੰਜਾਬ ਦੇ ਸੀਐਮ ਨੂੰ ਇਸ ਵਿਸ਼ੇ ਤੇ ਗੱਲ ਕਰੂੰਗਾ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਲਿਆਂ ਦੀਆਂ ਤਸਵੀਰਾਂ ਲਾ ਕੇ ਨੌਜਵਾਨਾਂ ਨੂੰ ਉੱਤੇ ਕਿਉਂ ਜਾਂਦੇ ਆ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਸਾਡੇ ਜਿਹੜੇ ਸ਼ਹੀਦਵਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਲਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼ਹੀਦ ਦਾ ਦਰਜਾ ਦਿੱਤਾ ਹੋਇਆ ਔਰ ਭਾਰਤ ਦੇ ਕਿਸੇ ਵੀ ਕਾਨੂੰਨ ਦੇ ਵਿੱਚ ਭਾਰਤ ਦੇ ਸੰਵਿਧਾਨ ਦੀ ਕਿਸੇ ਵੀ ਕਾਨੂੰਨ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਵਾਲਿਆਂ ਨੂੰ ਉਹਨਾਂ ਦੇ ਉੱਤੇ ਕੋਈ ਐਹੋ ਜਿਹਾ ਜਿਹੜਾ ਦੋਸ਼ ਸਿੱਧ ਨਹੀਂ ਹੁੰਦਾ ਕਿ ਜਿਹੜਾ ਸਾਡੇ ਨਾਇਕਾਂ ਦੀਆਂ ਜਿਹੜੀਆਂ ਤਸਵੀਰਾਂ ਉਹਨਾਂ ਨੂੰ ਉਹ ਰੋਕਣ ਲੰਬੀ ਜਿੰਦੀ ਰਣਨੀਤੀ ਰਹੇਗੀ ਅਗਲੀ ਦੀ ਅਗਲੀ ਰਣਨੀਤੀ ਅਸੀਂ ਜਿਹੜਾ ਅੱਜ ਪ੍ਰੋਟੈਸਟ ਕਰਨਾ ਸੀਗਾ ਇੱਕ ਤਾਂ ਬਿਲਕੁਲ ਠੀਕ ਆ ਅਸੀਂ ਜਿਹੜਾ ਪ੍ਰੋਟੈਸਟ ਕਰਨਾ ਇਹ ਸਾਡਾ ਫੰਡਾਮੈਂਟਲ ਰਾਈਟ ਹੈਗਾ ਵਾ ਜਦੋਂ ਕਿਤੇ ਸਰਕਾਰਾਂ ਨਹੀਂ ਸੁਣਦੀਆਂ ਤੇ ਸੰਵਿਧਾਨ ਦੇ ਵਿੱਚ ਸਾਡਾ ਕੋ ਇੱਕ ਰਾਈਟ ਆ ਕਿ ਅਸੀਂ ਅਮਨਮਈ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰ ਸਕੀਏ ਪਰ ਜਦੋਂ ਅਸੀਂ ਸਿੰਘ ਸਭਾ ਗੁਰਦੁਆਰਾ ਸਾਹਿਬ ਤੋਂ ਉਤੋਂ ਅਸੀਂ ਨਿਕਲੇ ਬੜੇ ਅਮਨਮਈ ਸ਼ਾਂਤਮਈ ਤਰੀਕੇ ਨਾਲ ਤੇ ਸਾਨੂੰ ਪ੍ਰਸ਼ਾਸਨ ਵੱਲੋਂ ਰੋਕਿਆ ਵੀ ਗਿਆ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਸਾਡਾ ਇਹ ਫੰਡਾਮੈਂਟਲ ਰਾਈਟ ਆ ਤੁਸੀਂ ਕਾਨੂੰਨ ਦੇ ਉਲਟ ਜਾ ਕੇ ਸਾਨੂੰ ਨਾ ਰੁਕੋ ਸਾਡਾ ਜਿਹੜਾ ਪ੍ਰੋਟੈਸਟ ਆ ਬਿਲਕੁਲ ਅਮਨਮਈ ਸ਼ਾਂਤਮਈ ਹੋਊਗਾ ਸਾਡਾ ਜਿਹੜਾ ਪ੍ਰੋਟੈਸਟ ਸੀਗਾ ਸਾਡਾ ਸੀਗਾ ਹਿਮਾਚਲ ਪੰਜਾਬ ਦੇ ਬੈਰੀਅਰ ਤੇ ਜਾ ਕੇ ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨਾ ਸੀਗਾ ਤਾਂ ਜੋ ਉੱਧਰ ਜਿਹੜੀ ਹਿਮਾਚਲ ਗਵਰਨਮੈਂਟ ਦੇ ਨੁਮਾਇੰਦੇ ਆ ਉਹ ਵੀ ਉੱਥੇ ਚੱਲ ਕੇ ਆਉਣ ਤੇ ਅਸੀਂ ਉਹਨਾਂ ਨੂੰ ਜਿਹੜਾ ਯਾਦ ਪੱਤਰ ਦੇ ਸਕੀਏ ਪਰ ਪ੍ਰਸ਼ਾਸਨ ਨੇ ਸਾਨੂੰ ਰੋਕਿਆ ਰੋਕ ਕੇ ਸਾਨੂੰ ਪ੍ਰਸ਼ਾਸਨ ਨੇ ਇਹ ਗੱਲ ਕੀਤੀ ਕਿ ਤੁਸੀਂ ਜਿਹੜਾ ਥੋੜੀ ਅੱਗੇ ਤੱਕ ਤੁਸੀਂ ਸ਼ਹਿਰ ਤੋਂ ਬਾਹਰ ਆ ਸਕਦੇ ਆ ਤੇ ਤੁਹਾਨੂੰ ਤੁਸੀਂ ਜਿਹੜਾ ਯਾਦ ਪੱਤਰ ਸਾਨੂੰ ਦੇ ਦਿਓ ਮੈਂ ਸਮਝਦਾ ਇਹ ਵੀ ਇੱਕ ਤਰ੍ਹਾਂ ਸਾਡੇ ਨਾਲ ੱੱੱਕਾ ਵਾ ਬਿਲਕੁਲ ਕਿਸੇ ਸੰਵਿਧਾਨ ਦੀ ਧਾਰਾ ਵਿੱਚ ਨਹੀਂ ਲਿਖਿਆ ਵੀ ਅਸੀਂ ਜਿਹੜਾ ਆਪਣਾ ਸ਼ਾਂਤਮਈ ਪ੍ਰੋਟੈਸਟ ਨਾ ਕਰ ਸਕੀਏ ਪਰ ਮੈਂ ਸਮਝਦਾ ਪੰਜਾਬ ਗਵਰਨਮੈਂਟ हिमाचल गवर्नमेंट और स्टेट गवर्नमेंट दी ये बहुत बड़ी साजिश है जेड़ा ਸਾਡੇ ਪੰਜਾਬ ਤੇ ਸਿੱਖ ਨੌਜਵਾਨਾਂ ਦੇ ਖਿਲਾਫ ਇੱਕ ਗਲਤ ਨੈਰੇਟਿਵ ਸਿਰਜਿਆ ਜਾ ਰਿਹਾ ਠੀਕ ਹੈ ਸਰ ਅੱਗੇ ਅੱਗੇ ਇੱਕ ਸਰ ਕਰਨ ਦੇ ਕੋਲ ਇੱਕ ਬੱਸ ਜਿਹੜੀ ਭੰਗ ਗਈ ਸੀ ਇਹ ਫਾਇਦਾ ਕੇ ਨਾ ਨੋਬਲ ਜੀ ਸੰਗਰੋ ਨੋਬਲ ਜੀ ਸੰਗਰੋ ਕਰੋ ਤੁਸੀਂ ਸਟੇਟਮੈਂਟ ਪਹਿਲਾਂ ਸੁਣ ਲਓ ਤੁਸੀਂ ਉਹ ਕੀ ਕਹਿੰਦੇ ਆ ਹੋਰ ਕਹਿੰਦੇ ਅਣਪਛਾਤੇ ਕੋਈ ਗੱਲ ਦੀ ਕੋਈ ਪਛਾਣ ਨਹੀਂ ਹੋਈ ਹੁਣ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਇਸ ਤੋਂ ਪਹਿਲਾਂ ਇੱਕ ਪਰਸੋਂ ਇਹ ਬਟਾਲੇ ਵੀ ਇੱਕ ਘਟਨਾ ਹੋਈ ਆ ਉਹ ਇੱਕ ਆਮ ਲੜਾਈ ਸੀ ਦੋਸ਼ੀ ਸੀਗਾ ਉਹਦੇ ਵਿੱਚ ਉਹ ਜਿਹੜਾ ਦੋਸ਼ੀ ਸੀਗਾ ਉਹ ਹਿਮਾਚਲ ਦਾ ਸੀਗਾ ਦੇਖੋ ਇੱਕ ਇੰਨੀ ਵੱਡੀ ਪੰਜਾਬ ਦੇ ਵਿੱਚ ਪਬਲਿਕ ਰਹਿੰਦੀ ਆ ਹਿਮਾਚਲ ਦੇ ਬਹੁਤ ਸਾਰੇ ਲੋਕ ਰਹਿੰਦੇ ਆ ਉਹ ਕ੍ਰਾਈਮ 'ਚ ਵੀ ਸ਼ਾਮਲ ਹੋ ਹੁੰਦੇ ਵੀ ਗੱਲ ਹੈ ਉਹ ਸਪੱਸ਼ਟ ਹੈ ਜਿਹੜੀ ਆ ਅੱਜ ਅਸੀਂ ਪ੍ਰੋਟੈਸਟ ਕਰਨ ਆਏ ਆ ਇਹ ਸਾਡਾ ਸਪਸ਼ਟ ਪਤਿ ਸੰਤ ਜਨੈ ਸਿੰਘ ਖਾਲਸਾ ਪਿੰਡਰਾਲੇ ਉਹ ਸਿੱਖਾਂ ਦੇ ਮਹਾਨ ਨਾਇਕਾ ਦੇਖੋ ਸਾਡਾ ਕੇਂਦਰੀ ਸਥਾਨ ਦਰਬਾਰ ਸਾਹਿਬ ਉਹਦੇ ਵਿੱਚ ਉਹਨਾਂ ਦੀ ਸ਼ਹੀਦੀ ਯਾਦਗਾਰ ਬਣੀ ਹੋਈ ਆ ਤੇ ਉਹ ਸਾਡੇ ਲਈ ਬਹੁਤ ਰਿਸਪੈਕਟਫੁਲੀ ਹੈਗੇ ਆ ਸਾਡੇ ਲਈ ਉਹ ਸਾਰੇ ਸਿੰਘ ਜਿਹੜੇ ਗਿਆ ਜੇ ਇਹ ਐਂਦਾ ਕਰਨਗੇ ਇਹਦੇ ਨਾਲ ਬਹੁਤ ਹਾਲਾਤ ਖਰਾਬ ਹੋਣਗੇ ਦੂਜੀ ਗੱਲ ਆ ਕਿ ਜਿਹੜੀ ਪੰਜਾਬ ਦੇ ਹਿੱਸੇ ਵਾਲੀ ਗੱਲ ਆ ਉਹ ਇਹ ਆ ਕਿ ਪੰਜਾਬ ਨੂੰ ਇੱਕ ਨਾ ਮਤਲਬ ਖੁੱਲੀ ਮੰਡੀ ਬਣਾਇਆ ਹੋਇਆ ਜਿਹੜਾ ਮਰਜ਼ੀ ਇੱਥੇ ਆ ਕੇ ਬਸ ਜਵੇ ਸਾਡੀਆਂ ਨੌਕਰੀਆਂ ਕਾਰੋਬਾਰ ਜ਼ਮੀਨਾਂ ਹਰ ਚੀਜ਼ ਸਾਡੀ ਟਾਰਗੇਟ ਕੀਤੀ ਜਾ ਰਹੀ ਆ ਪਰ ਪੰਜਾਬ ਗਵਰਨਮੈਂਟ ਚ ਕਦੀ ਵੀ ਪੰਜਾਬ ਦੇ ਲੋਕਾਂ ਦੇ ਹੱਕ ਜ ਨਹੀਂ ਆ ਰਹੀ ਇਹ ਇੱਕ ਬੜਾ ਮਤਲਬ ਗਵਰਨਮੈਂਟ ਦਾ ਖਾਂਤਾਂ ਅਸੀਂ ਹੁਣ ਜਿਹੜਾ ਸਾਡਾ ਨੈਕਸਟ ਪ੍ਰੋਗਰਾਮ ਆ ਉਹ ਇਹੀ ਹੋਊਗਾ ਵੀ ਅਸੀਂ ਆਪਣੇ ਬੰਦੇ ਦੀ ਲਾਂਬੰਦੀ ਕਰਾਂਗੇ ਅੱਜ ਇੱਕ ਬਹੁਤ ਛੋਟਾ ਸਾਡੇ ਇੱਥੇ ਲੋਕਲ ਘੱਟ ਸੀਗੇ ਨੌਜਵਾਨਾਂ ਦਾ ਇਹਦੇ ਵਿੱਚ ਸੰਸਥਾਵਾਂ ਵੀ ਇਹਨਾਂ ਨੂੰ ਮਾਲੂ ਹੋਣਗੀਆਂ ਤੇ ਦੂਜੀ ਗੱਲ ਅਸੀਂ ਪੰਜਾਬ ਗਵਰਨਮੈਂਟ ਨੂੰ ਅਸੀਂ ਇਸ ਦੇ ਲਈ ਅਸੀਂ ਪੂਰਾ ਜਿਹੜਾ ਵੀ ਕਹਿੰਦੇ ਨਾ ਵੀ ਪੂਰੀ ਹੇਕ ਕਢਾ ਕੇ ਗੱਲ ਨੂੰ ਕਰਾਂਗੇ ਪੰਜਾਬ ਜਿੱਦਾਂ ਬਾਕੀ ਸਟੇਟਾਂ ਜੇ ਹਿਮਾਚਲ ਦੀ ਸਾਡੇ ਪੰਜਾਬ ਚ ਕਿਉਂ ਜ਼ਮੀਨਾਂ ਮਿਲਦੇ ਨੌਕਰੀਆਂ ਇਹ ਹੱਕ ਸਾਡੇ ਸੀ ਰੱਖ ਲੈ ਅਸੀਂ ਉਹਦੇ ਲਈ ਵੀ ਅਸੀਂ ਜਿਹੜੀ ਜਦੋਂ ਜਦ ਕਰਾਂਗੇ ਠੀਕ ਹੈ ਉਸ ਤੋਂ ਬਾਅਦ ਅੱਗੇ ਇਹਨਾਂ ਨੇ ਗੱਲ ਕੀਤੀ ਹੈ ਜੋ ਵੀ ਕੋਈ ਇਹਨਾਂ ਨੇ ਮੰਗ ਪੱਤਰ ਦੇਣਾ ਹੈ ਇਹਨਾਂ ਨਾਲ ਗੱਲ ਹੋ ਗਈ ਹੈ ਸਾਰੀ ਮੇਰਾ ਵੀ ਸਾਰੇ ਅੱਗੇ ਆ ਕੇ ਉਹ ਆਪਣੇ ਬਾਰੇ ਇਹਨਾਂ ਨੇ ਰੋਸ ਤੋਂ ਦੱਸ ਕੀਤਾ ਕਿ ਉਹਨੇ ਮੰਗ ਪੱਤਰ ਦੇਣਾ ਹੈ ਦੇਣੇ ਕੋਾ ਚਲੋ ਠੀਕ ਹੈ ਚੰਗ ਵਾਈ ਗੁੱਟ ਪਹਿਲੀ ਡੂਗ ਲਿਆ ਗਿਆ ਉਹ ਉਨਾ ਨੂੰ ਕਿ ਆਈ ਹੈ ਬਾਰਡਰ ਤੇ ਜਾ ਕੇ ਪ੍ਰੋਟੈਸਟ ਕਰਨਾ ਹੀ ਸਾਰਾ ਹੈ ਜਾਨੀ ਤੁਹਾਡੀ ਗੱਲ ਉਸੇ ਇੱਥੇ ਖਤਮ ਕਰਨੀ ਹੈ ਇੱਥੇ ਖਤਮ ਕਰੀਏ ਰੱਖਣਾ ਠੀਕ ਹੈ ਠੀਕ ਹੈ